ਮੈਂ ਤੁਹਾਡਾ ਸਾਰੇ ਤੀਜੇ ਪਿੱਲਰ ਦਾ ਚੌਥੇ ਪਿੱਲਰ ਦਾ ਸਮਾਜ ਦੇ ਦਾ ਸਵਾਗਤ ਕਰਦਾ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਡਿਲੀਵਰੀ ਮੈਨ ਜਿਹੜੇ ਪਿਛਲੇ ਮਹੀਨੇ ਤੋਂ 25 ਵਾਰ ਲੁੱਟ ਹੋ ਚੁੱਕੀ ਹੈ ਕੁਝ ਪੈਸਿਆਂ ਦੇ ਚੱਕਰ 'ਚ ਕੁਝ ਸਿਲੰਡਰਾਂ ਦੇ ਚੱਕਰ 'ਚ ਕੁਝ ਬੰਦਿਆਂ ਨੇ ਸੱਟਾਂ ਵੀ ਲੱਗੀਆਂ ਜੀ ਉਹ ਲਗਾਤਾਰ ਬਹੁਤ ਮਤਲਬ ਜਨਵਰੀ 2026 ਤੋਂ ਲੈ ਕੇ ਹੁਣ ਤੱਕ 25 ਇਨਸੀਡੈਂਟ ਇਦਾਂ ਦੇ ਹੋ ਚੁੱਕੇ ਆ ਅੱਜ ਅਸੀਂ ਮਿਲ ਕੇ ਉਹਨਾਂ ਨੂੰ ਇਨਸੀਡੈਂਟ ਵਾਈਜ਼ ਡਿਟੇਲਿੰਗ ਦਿੱਤੀ ਹੈ 11 ਇਨਸੀਡੈਂਟ 1 ਸੀਗੇ 9 1 ਸੀਗੇ ਆਪਣੇ ਪ੍ਰੈਸ ਕਾਨਫਰੈਂਸ ਕਰਦੇ ਕਰਦੇ 3 ਇਨਸੀਡੈਂਟ ਹੋ ਗਏ ਬੁਰੇ ਉਹਨੇ ਪ੍ਰੈਜ਼ੈਂਟ ਔਰ ਤੁਹਾਨੂੰ ਫੋਟੋ ਵੀ ਦਿਖਾਤੀ ਗਈ ਹੈ ਜਿਹੜੇ ਬੰਦੇ ਇਸ ਗੱਲ ਤੇ ਸਰਗਰਮ ਨੇ ਜੀ ਲੋਕਲ ਜਿਹੜੇ ਕਨਸਰਨ ਕੋਲ ਸਟੇਸ਼ਨ ਨੂੰ ਰਿਪੋਰਟ ਪਹਿਲਾਂ ਵੀ ਦੇ ਚੁੱਕੇ ਆ ਪਰ ਉਹ ਹੋ ਸਕਦਾ ਹੈ ਵੀ ਡਿਪਾਰਟਮੈਂਟ ਕੁਛ 26 ਜਨਵਰੀ ਸੀ ਜਾਂ ਪਰਹਾੜ ਟੂ ਜਾਂ ਇਹਨਾਂ ਬਿਜ਼ੀ ਸੀ ਤੇ ਅਸੀਂ ਹੁਣ ਉਹਨਾਂ ਨੇ ਸਾਨੂੰ ਸੁਵਾਸ਼ਣ ਦਿੱਤਾ ਵੀ 24 ਆਵਰ ਦੇ ਵਿੱਚ ਅਸੀਂ ਥੋੜਾ ਮਸਲਾ ਹੱਲ ਕਰਕੇ ਦੇਵਾਂਗੇ ਹਾਂ ਜੀ ਮੰਗ ਕੀ ਹੈ ਮੰਗ ਇਹ ਆ ਵੀ ਇਹ ਬੰਦੇ ਆ ਸਾਡੇਆਂ ਦੇ ਜੇ ਇਹਨਾਂ ਦੀ ਸੇਫਟੀ ਨਹੀਂ ਰਹੂਗੀ ਤੋਂ ਆਪਣੇ ਸਾਰਿਆਂ ਦੇ ਘਰਾਂ ਦੇ ਸਿਲੰਡਰ ਕਿਵੇਂ ਆਊਗਾ ਜੇ ਮੰਨ ਲਓ ਇੱਕ ਬੰਦਾ 2022 ਕਿਲੋਮੀਟਰ ਤੋਂ ਕੰਮ ਕਰਨ ਆਇਆ ਸਾਡੇ ਕੋਲੇ ਸਾਡਾ ਕੰਮ ਕਰ ਰਿਹਾ ਉਹ ਸਾਡੀ ਸੇਫਟੀ ਰੱਖਦਾ ਵਿਸ਼ਵਾਸਪਾਤਰ ਬੰਦਾ ਜਿਹਦੇ ਕੋਲ ਇੱਕ ਗੱਡੀ ਹੈ 30 40 ਸਿਲੰਡਰ ਨੇ ਔਰ ਉਹਨੇ ਕੋ ਪੈਸੇ ਵੀ ਲਏ ਉਹ ਤਿੰਨ ਚੀਜ਼ਾਂ ਵਿਚਾਰਿਆ ਤੇ ਆਪਣੇ ਆਪ ਨੂੰ ਵਿਚਾਰਿਆ ਤੇ ਜਿਹੜੇ ਬੰਦੇ ਅਟੈਕ ਕਰਨ ਵਾਲੇ ਨੇ ਉਹ ਉਹਨਾਂ ਨੂੰ ਉਹਨਾਂ ਕੋਲ ਸੌਖਾ ਜਿਹਾ ਕੰਮ ਵੀ ਵੀ ਕੁਰ ਕੇ ਹੋਣਾ ਚਾਹੀਦਾ ਪੈਸੇ ਉਹਨਾਂ ਕੋਲ ਅਟੈਕ ਕਰਨ ਨੂੰ ਦਾਤ ਵੀ ਹੈ ਕੁਝ ਹੋਰ ਵੀ ਮਾੜਾ ਮੋਟਾ ਹਥਿਆਰ ਹੈਗਾ ਉਹਨਾਂ ਕੋਲ ਤੁਸੀਂ ਕਿਸ ਤਰ੍ਹਾਂ ਦੀ ਸੁਰੱਖਿਆ ਦੀ ਮੰਗ ਅਸੀਂ ਸੁਰੱਖਿਆ ਦੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਮਹੋਰ ਪ੍ਰਹਾਰ 2 ਹੈ ਉਹਦੇ ਵਿੱਚ ਵੀ ਗਵਰਨਮੈਂਟ ਵੀ ਇਸ ਗੱਲ ਤੇ ਲੱਗੀ ਹੋਈ ਹੈ ਵੀ ਮਾੜੇ ਅਸਰਾਂ ਨੂੰ ਖਤਮ ਕੀਤਾ ਜਾਵੇ ਤੇ ਅਸੀਂ ਵੀ ਬੇਨਤੀ ਲਾਉਣੀ ਹੈ ਵੀ ਇਹ ਉਹ ਵੀ ਉਨੇ ਹੀ ਮਾੜੇ ਨੇ ਜੋ ਖੋ ਕੇ ਉਹ ਤਾਂ ਸ਼ਰੀਆਮਾੜੇ ਨੇ ਵੀ ਜਿਹੜਾ ਸ਼ਰੀਆਮ ਕਿਸੇ ਨੂੰ ਲੁਟਲਿਆ ਆ ਕੋਈ ਮੂੰਹ ਨਹੀਂ ਬੰਨਿਆ ਹੋਇਆ ਕਿਸੇ ਦਾ ਕੋਈ ਸੀ ਉਹ ਨਹੀਂ ਕੋਈ ਮੋਟਰਸਾਈਕਲ ਦਾ ਨੰਬਰ ਨਹੀਂ ਸਭ ਕੁਝ ਸ਼ਰੀਆਮਾ ਲੱਗਦਾ ਜਿਵੇਂ ਡਿਲੀਵਰੀ ਹੋਇਆ ਵੀ دہشت ਦੇ ਵਿੱਚ ਨੇ ਇੱਕ ਬਹੁਤ ਬਹੁਤ دہشت ਦੇ ਨੇ ਅੱਜ ਸਾਡੇ ਆ ਦੇਖੋ ਤੁਹਾਨੂੰ ਆ ਡਰਵੀ ਮੈਨ ਤੁਹਾਨੂੰ ਦਿਖਾ ਰਿਹਾ ਜਿਨ੍ਹਾਂ ਨਾਲ ਲੇਟੈਸਟ ਹੋਇਆ ਹੈ ਔਰ ਤੁਹਾਨੂੰ ਮੈਂ ਦੱਸਣਾ ਚਾਹਣਾ ਵੀ ਅੱਜ ਇਹ ਕਹਿੰਦੇ ਸੀ ਡਿਊਟੀ ਕਿਵੇਂ ਕਰੀਏ ਜੀ ਜਦੋਂ ਇਹ ਆਪਣੇ ਘਰੇ ਗੱਲ ਕਰਦੇ ਨੇ ਵੀ ਅੱਜ ਮੇਰੇ ਨਾਲ ਆ ਹੋ ਗਿਆ ਜਿਉਂ ਉਹਦੇ ਕੋਲ ਦਾਤ ਸੀ ਮੇਰੇ ਮਾਰ ਦਿੱਤਾ ਕੋਲਤੀ ਘਰ ਵਾਲੀ ਕਿਆ ਕਹਦੀ ਹੈ ਪਤਾ ਛੋੜੋ ਆਪ ਹਮ ਦੋ ਕੰਮ ਖਾਣਗੇ ਆਜਾ ਵਾਪਸ ਲੱਗਦਾ ਹੈ ਕੱਲ ਨੂੰ ਕਿਤਰਾ ਕਿਤੇ ਦਹਿਸ਼ਤ ਜਿਵੇਂ ਵੱਧ ਰਹੀ ਹੈ ਤੇ ਕੱਲ ਨੂੰ ਇਹ ਛੱਡਣਗੇ ਤਾਂ ਫਿਰ ਘਰ ਆਏ ਸੈਂਟਰ ਆ ਉਹ ਹੀ ਤਾਂ ਤਮੋਹੀ ਬੈਂਤੀ ਲੋ ਨੇ ਕੱਲ ਨੂੰ ਸਾਨੂੰ ਕਹਣਾ ਸੀ ਤੁਹਾਡੀ ਡਿਊਟੀ ਹੈ ਸੈਂਟਰ ਦੇਣ ਦੀ ਹੁਣ ਮੇਰੇ ਬੰਦਿਆਂ ਦੀ ਲਾਣ ਆਰਡਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਐਡਮਿਨਿਸਟ੍ਰੇਸ਼ਨ ਦੀ ਹੈ ਤੇ ਸਰਕਾਰ ਦੀ ਹੈ ਹੁਣ ਸੀ ਬੰਦਿਆਂ ਨੂੰ ਕੀ ਦੇਣਾ ਸਾਡਾ ਬਣਦਾ ਥੋੜੇ ਬੁਲਾਈਆ ਇੰਡਸਟਰੀਅਲ ਕੋਈ ਬੁਲਾਈਆ ਸਾਰੇ ਉਹ ਤਾਂ ਉਹੀ ਦੇਊਗਾ ਨਾ ਪੂਰੀ ਸੈਲਰੀ ਦੇ ਦਊਗਾ ਉਹਨੀਆਂ ਜਿਹੜੀਆਂ ਡਿਊਟੀਆਂ ਬਣਦੀਆਂ ਨੇ ਯੂਨੀਫਾਰਮ ਹੈ ਸ਼ੂਜ਼ ਐ ਸੇਫਟੀ ਮੀਜਰ ਸਾਡੇ ਦੇ ਦਾਂਗੇ ਅੱਛਾ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦਾ ਰੋਲ ਇਸ ਵਿੱਚ ਕਿਸ ਨਿੱਕੇ ਦਾ ਉਹ ਕਰਦੀ ਕਾਰਵਾਈ ਕਿ ਨਹੀਂ ਕਰਦੀ ਹੁਣ ਉਹਨਾਂ ਨੇ ਸਾਨੂੰ 24 ਘੰਟੇ ਮੰਗਿਆ ਜੀ ਹਾਂ ਇਹ ਯੂਨੀ ਪਿਛਲੇ ਤੁਸੀਂ ਕਹਿ ਰਹੇ ਹੋ ਤੇਰਾ ਉਹ ਸਾਰੇ ਸੀ ਨੂੰ ਡਿਟੇਲਿੰਗ ਵਾਈਜ਼ ਦਿੱਤੇ ਆ ਨਹੀਂ ਡਿਟੇਲ ਤਾਂ ਤੁਸੀਂ ਦੇ ਦਿੱਤੀ ਇਹ ਤਾਂ ਕੋਈ ਕਾਰਵਾਈ ਨਹੀਂ ਹੋਈ ਨਹੀਂ ਕਾਰਵਾਈ ਉਹਨਾਂ ਨੇ ਕਰਦੇ ਸੀਗੇ ਕੁਝ ਹੋ ਸਕਦਾ ਕਿਤੇ ਬਿਜ਼ੀ ਹੋਣ ਪਰ ਹੁਣ ਥੋੜਾ ਜ ਪਿਛਲੇ 5 ਸਭ ਦੇ ਚਿਰ ਕਿੰਨੇ ਮਾਮਲੇ ਕਿੰਨੇ ਮਾਮਲੇ ਹੋਏ ਤੇ ਕਿੰਨੇ ਮਾਮਲੇ ਪੁਲਿਸ ਨੇ ਹਟਕ ਦਰਜ ਕਰ ਲਏ ਆ ਸਾਹਿਬ ਜੀ ਟੋਟਲ ਟੋਟਲ B ਮਾਮਲੇ ਪਿਛਲੇ 25 ਦਿਨਾਂ ਚ ਹੋ ਚੁੱਕੇ ਆ ਜੀ

ਸ਼ਿਮਲਾਪੁਰੀ ਵਾਲਾ ਏਰੀਆ ਲਗਾ ਲੀਜੀਏ ਲੋਹਾਰਾ ਏਰੀਆ ਲਗਾ ਲੀਜੀਏ ਅੱਜ ਜਿਉਂ ਹਮ ਇਕੱਠੇ ਹੋਏ ਹਾਂ ਉਹ ਇਸ ਲਈ ਹੋਏ ਹੈ ਕਿ ਜਿਹੜੀਆਂ ਸਾਡੀਆਂ ਭੈਣਾਂ ਦੀ ਬੇਟੀਆਂ ਦੇ ਘਰੇ ਸﻠਟਰ ਪਹੁੰਚਾਉਂਦੇ ਆਂ ਅਗਰ ਇਹ ਗਾਇਬ ਆ ਗਿਆ ਇਹਨਾਂ ਨੂੰ ਸੁਰੱਖਿਆ ਨਹੀਂ ਮਿਲੇਗੀ ਤੇ ਸਾਡੇ ਹੀ ਚੁੱਲ੍ਹੇ ਕਿਤੇ ਨਾ ਕਿਤੇ ਚਲਾਉਣ ਦੇ ਵਿੱਚ ਸਾਨੂੰ ਮੁਸ਼ਕਲ ਆਏ। ਜਿਵੇਂ ਤੁਸੀਂ ਕਹਿ ਰਹੇ ਹੋ ਹੁਣ ਤੱਕ ਜਿਵੇਂ ਸੈਂਕੜੇ ਵਾਰਦਾਤਾਂ ਹੋ ਚੁੱਕੀਆਂ ਹੁਣ ਤੱਕ ਕੋਈ ਅਰੈਸਟ ਭਈ ਹੈ ਕਿਸ ਨੂੰ ਗ੍ਰਿਫਤਾਰ ਕੀਤਾ ਜਾਂ ਮੁਕਤਬਾਦਰ ਕਿੰਨੀ ਵੀ ਪਿਛਲੀ ਵਾਰ ਅੱਜ ਤੋਂ 8-9 ਮਹੀਨੇ ਪਹਿਲਾਂ ਅਸੀਂ ਸੀਪੀ ਸਾਹਿਬ ਨੂੰ ਮਿਲੇ ਸੀ ਉਦੋਂ ਇਹ ਵਾਰਦਾਤਾਂ ਵਧੀਆ ਸੀ ਤੇ ਉਦੋਂ ਦੋ ਗਰੋ 48 ਘੰਟੇ ਅੰਗਲੇ ਚ पकड़ लिया गया ਸੀ ਪਕੜ ਕੇ ਉਹਨਾਂ ਤੇ ਪਰਚਾ ਹੋਇਆ ਸੀ ਤੇ ਪਿਛਲੇ 8 ਮਹੀਨੇ ਬਿਲਕੁਲ ਸ਼ਾਂਤੀ ਰਹੀ ਹੈ ਅੱਛਾ ਜੀ ਜਿਹੜਾ ਦੁਬਾਰਾ ਹੁ ਉੱਠੇ ਕਰੋ ਇਹ ਪਿਛਲੇ ਤਕਰੀਬਨ ਅ ਸਮਝ ਲੋ ਵੀ 28 29 ਦਿਨ ਤੋਂ ਉੱਠਿਆ ਤੇ ਲੱਗਦਾ ਹੈ 20 25 ਦਿਨਾਂ ਤੋਂ ਜਿਵੇਂ ਤੁਸੀਂ ਕਹਿ ਰਹੇ ਵਾਰਦਾਤਾ ਹੋ ਰਹੀਆਂ ਹੁਣ ਤਾਂ ਕੋਈ ਹੱਲ ਵੀ ਨਹੀਂ ਹੋਇਆ ਨਾ ਕੋਈ ਮੁਕੱਦਮਾ ਅਦਾਲਤ ਵਿੱਚ ਕੀਤਾ ਹੈ ਨਾ ਕੋਈ ਅਰੈਸਟ ਭਈ ਹੁ ਤੱਕ ਲੱਗਦਾ ਪੁਲਿਸ ਨੇ ਲੈਕੀ ਕਿਤਨਾ ਕਿਤੇ ਨਹੀਂ ਅਸੀਂ ਇਹ ਨਹੀਂ ਕਹਿੰਦੇ ਜਿੱਦਾਂ ਮਨਜੀਤ ਜੀ ਨੇ ਦੱਸਿਆ ਕਿ ਕਿਤੇ ਨੇ ਕਿਤੇ ਆ ਪਰ ਆਰ 2 ਦੇ ਵਿੱਚ ਕਿਤੇ ਨੇ ਕਿਤੇ ਵਸ ਰਹੇ ਨੇ ਫਿਰ ਪੁੱਛ ਸਕਦਾ ਇਹਨੂੰ ਉਨੀ ਇੰਪੋਰਟੈਂਸ ਇਸ ਕੰਮ ਲਈ ਦਿੱਤੀ ਜਾ ਸਕੀ ਜਾਂ ਤੁਹਾਨੂੰ ਨਹੀਂ ਦਿੱਤੀ ਜਾ ਸਕੀ ਪਰ ਜੋ ਅੱਜ ਸੀਪੀ ਸਾਹਿਬ ਨੇ ਤੁਹਾਨੂੰ ਅੱਜ ਜਿੰਨੇ ਵੀ ਜਿਹੜੇ ਕੈਪਟਨਾਂ ਦੇ ਮਾਲਕ ਨੇ ਸਾਰੇ ਮੁੱਦੇ ਹੋਏ ਨੇ ਅੱਜ ਸਾਰੀਆਂ ਗੈਸੈਂਸੀਆਂ ਵਾਲੇ ਮਾਲਕ ਨੇ ਪਹੁੰਚੇ ਨਹੀਂ ਆਣ ਵਾਲੇ ਜ਼ਿੰਮੇਦਾਰੀ ਲੈ ਕੇ ਨਹੀਂ ਆਉਣਾ ਨਹੀਂ ਵੀ ਕੋਈ ਚੰਚੂਲ ਬੰਦਾ ਤੇ ਆਣ ਦਾ ਅਗਲਾ ਕਦਮ ਕੀ ਹੈ ਸਾਡੇ ਡਿਸਟ੍ਰਿਕਟ ਕਨਸਟੇਬਲ ਸਾਹਿਬ ਨੇ ਸਾਡੇ ਚੀਫ ਕਨਸਟੇਬਲ ਪੁਲਿਸ ਸਾਹਿਬ ਨੇ 30 ਦੇ ਕੰਪਨੀਆਂ ਤੇ ਸਾਰੇ ਜਿਹੜਾ ਲੁਧਿਆਣਾ ਅਸੀਂ ਇਹ ਜਾਣਦੇ ਆ ਕਿ ਜਦੋਂ ਡਿਲੀਵਰੀ ਤੁਹਾਡੇ ਘਰ ਆਉਂਦਾ ਜੀ ਤੁਸੀਂ ਉਹਨੂੰ ਸੁਰੱਖਿਆ ਦਿਓ ਉਹ ਤੁਹਾਡਾ 파ਟ ਹੈ ਉਹ ਕੱਲਾ ਸਾਡਾ ਬਾਟਰੀ ਜੀ 24 ਘੰਟੇ ਚ ਹਲ ਨਹੀਂ ਮਿਲਦਾ ਕੱਲਾ ਕੋਈ ਕਾਡਸਟੈਪ ਅਗਲਾ ਸਟੈਪ ਅਗਲਾ ਇਹ ਹੈ ਵੀ ਅਸੀਂ ਆਪਣੀ ਚਿੱਠੀ ਦੇਵਾਂਗੇ ਵੀ ਅਸੀਂ ਸਮਰਥਨ ਡਿਲੀਵਰੀ ਦੇਣ ਚਾਹੁੰਦੇ ਹਾਂ ਅਸੀਂ ਕੰਪਨੀਆਂ ਨੂੰ ਚਿੱਠੀ ਦੇਵਾਂਗੇ ਵੀ ਬਾਈ ਨਹੀਂ ਹੁਣ ਮੇਰੇ ਗੱਲ ਤਾਂ ਕੱਲੇ ਨੇ ਤਾਂ ਮੈਂ ਕੁਝ ਨਹੀਂ ਕਰਨਾ ਕਿਸੇ ਨੇ ਕੁਝ ਨਹੀਂ ਕਰਨਾ ਕਰਨਾ ਮੇਰੀ ਕੋ ਟੀਮ ਚਾਹੀਦੀ ਹੈ ਹਰ ਇੱਕ ਬੰਦੇ ਨੂੰ ਹਰ ਇੱਕ ਤਰ੍ਹਾਂ ਦੀ ਟੀਮ ਚਾਹੀਦੀ ਹੈ ਨਾ ਤਾਂ ਇਕੱਲੇ ਬੰਦਾ ਇੱਕ 11 ਪਲੇਅਰਾਂ ਦੇ ਥਾਂ ਤੇ ਆ ਸਕਦਾ ਨਾ ਕੱਲਾ ਇੱਕ ਇੱਕ ਗਰਾਊਂਡ ਦੇ ਵਿੱਚ ਖੇਡ ਸਕਦਾ ਖੇਡਣ ਲਈ ਜਾਂ ਕੁਝ ਵੀ ਕੋਈ ਡਿਊਟੀ ਨਹੀਂ ਇਹ ਹੋ ਸਾਡੀ ਟੀਮਾਂ ਨੇ ਸਾਡੀ ਸੁਰੱਖਿਆ ਤੇ ਆ ਵੀ ਅਸੀਂ ਉਹਨਾਂ ਅੰਸਰਾਂ ਨੂੰ ਜਾਂ ਉਹ ਇੰਨੇ ਬੇਸਿਕਲੀ ਗੱਲ ਨਹੀਂ ਹੈਗੀ ਵੀ ਇਹ ਇਹ ਜਿਹੜਾ ਜੋ ਲੋਕਸੋਟ ਹੋ ਰਹੀ ਆ ਬੇਸਿਕਲੀ ਇਹ ਕਹਿੰਦਾ ਵੀ ਡਰਦਾ ਡਰ ਉਹਨਾਂ ਦੇ ਨੇਰੇ ਤਰਫ ਨਹੀਂ ਹੈਗਾ ਨਾ ਉਹਨਾਂ ਨੇ ਕਈ ਕਹਿੰਦੇ ਨੇ ਮੂੰਹ ਬੰਦ ਕੇ ਰੱਖ ਲੈ ਜੀ ਉਹ ਭੱਜ ਗਿਆ ਜੀ ਖਾਲੀ ਜਗ੍ਹਾ ਦੇਖ ਕੇ ਲੁੱਟ ਲਈ ਜੀ ਅਜੇ ਕੁਝ ਨਹੀਂ ਹੈ ਕੱਲ ਪਤਨੀ ਸੀਗਾ ਜਿਹੜਾ ਉਹਨਾਂ ਦੇ 2 ਕਿਲੋਮੀਟਰ ਤੱਕ ਉਹਦਾ ਪਿੱਛਾ ਕਰਿਆ ਕੋਈ ਟਾਈਮਿੰਗ ਨਹੀਂ ਹੁੰਦੀ ਵੀ ਇਸ ਟਾਈਮ ਤੇ ਟਾਈਮਿੰਗ ਆਹੀ ਆਹੀ 2-3 ਵਜੇ ਦਾ ਟਾਈਮ ਹੋਇਆ ਇਹ ਕਿ ਸਵੇਰੇ 3-4 ਵਜੇ ਤੱਕ ਉਹਨਾਂ ਕੋ ਪੈਸੇ ਹੁੰਦੇ ਨਹੀਂ ਲੱਗਦਾ ਨਹੀਂ ਵੇਖੋ ਕੋਈ ਫਿਰਦੇਜੀ ਹੋ ਜਾਂਦਾ ਹਾਂ ਜਮਾਈ ਮੈਂ ਤਾਂ ਉਹ ਕਹੀ ਜਾਂਦਾ ਵੀ 3-4 ਵਜੇ ਤੱਕ ਪੈਸੇ ਇਕੱਠੇ ਹੋਏ ਸਵੇਰੇ ਤਾਂ ਹੁੰਦੇ ਨਹੀਂ ਡਰਾਈਵਰੀ ਮਾਰ ਮੇਰਾ ਗਿਆ ਸਿਲੰਡਰ ਲੱਗ ਗਿਆ ਕੱਲੇ ਕੱਲੇ ਸਿਲੰਡਰ ਲਾਇਆ ਉਹਨੇ ਤਾਂ ਸਵੇਰੇ ਸਨੇਟਿੰਗ ਦਾ ਉਹਨੂੰ ਪਲਾਨਿੰਗ ਹੀ ਨਹੀਂ ਇਹ ਵੀ ਹੁਣ ਕਰੂੰਗਾ ਤਾਂ 1000 2000 ਲੁੱਟਾਂਗੇ ਜੋ ਪਰਸ਼ਾਂਤ ਕਰਦੇ ਬਾਅਦ ਕਰਦਾ 50 ਹਜ਼ਾਰ ਲੱਗਦਾ ਜਿਵੇਂ ਪਿਛਲੇ 27-28 ਦਿਨਾਂ ਤੋਂ ਕੋਈ ਕਾਰਵਾਈ ਨਹੀਂ ਹੋ ਰਹੀ ਲੱਗਦਾ ਉਹ ਬੇਕਾਫ ਨੇ ਤੇ ਜਿਵੇਂ ਮੈਂ ਕਹਾਂ ਜੀ ਬੇਕਾਫ ਤੁਸੀਂ ਮੈਂ ਤਾਂ ਬੇਕਾਫ ਦਾ ਵੱਡਾ ਛੋਟਾ ਲੱਗਦਾ ਮੈਨੂੰ ਤੁਹਾਨੂੰ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਸ਼ਰੇਆਮਾਈ ਦੇ ਪਿੱਛੇ ਤੁਹਾਡੀ ਕਿੰਦਾ ਕਹਿੰਦੇ ਪੁੱਛਦੀ ਕਾਰਗੁਜ਼ਾਰੀ ਢਿੱਲੀ ਹੈ ਜੀ ਫਿਰ ਅਗਰ ਤਿੰਨ ਵਾਰ ਦਿਨ ਅਗਲੇ ਵਾਰ ਤੱਕ ਕੋ ਮੈਂ ਤੁਸੀਂ ਇਹ ਗੱਲ ਅਸੀਂ ਸਾਡੀ ਸੀਗੀ ਗੱਲ ਵੀ ਇਹ ਚੀਜ਼ਾਂ ਫਾਟਾ ਦਾ ਛੋਟਾ ਮੋਟਾ ਇਦਾਂ ਦਾ ਹੁੰਦਾ ਤੇ ਇਸ ਗੱਲ ਤੇ ਅਸੀਂ ਇਹਨੂੰ ਕਿੰਨਾ ਕੁ ਲੈਣਾ ਪਰ ਇਹ ਐਥੀ ਜਿਹੜੀ ਪਿਛੇ ਅਸੀਂ ਰਿਕੁਐਸਟ ਕਰੀ ਸੀਗੀ 8 ਮਹੀਨੇ ਪਹਿਲਾਂ 8 ਮਹੀਨੇ ਕੁਝ ਵੀ ਨਹੀਂ ਹੋਇਆ ਉਹਨਾਂ ਨੇ ਬਹੁਤ ਸਖਤ ਕਾਰਵਾਈ ਕੀਤੀ ਗਈ ਸਭ ਕੁਝ ਕੀਤਾ ਗਿਆ ਪਰ ਉਹ ਬੰਦੇ ਹੀ ਆ ਸੇਮ ਬੰਦੇ ਆਲੇ ਜਿਹੜੇ ਸਾਰੇ ਹੁੰਦੇ ਨੇ ਸਾਰੇ ਕਾਰਨ ਤਾਂ ਸਖਤੀ ਦਾ ਹੀ ਹੈ ਨਾ ਜੀ ਸਖਤੀ ਨਹੀਂ ਹੋ ਰਹੀ ਤਾਂ ਕਰਕੇ ਇਹ ਬੇਕਾਬੂ ਨੇ ਜੀ ਕਾਰ ਵੀ ਨਹੀਂ ਹੋ ਰਹੀ ਮੈਂ ਤੁਹਾਨੂੰ ਦੱਸਦਾ ਹੈ ਦੇਖੋ ਪਬਲਿਕ ਪ੍ਰਸ਼ਾਸਨ ਹੋਏਗੀ ਮੈਂ ਕਹ ਰਿਹਾ ਕਿ ਗੁੱਦੜੀ ਬੰਦ ਕੀਤਾ ਜਾਊਗਾ ਤੁਸੀਂ ਲੱਗਦਾ ਕਿ ਹੋਈ ਪਹਿਲਾਂ ਤਾਂ ਕਰੀ ਹੈ 15 ਸਾਲ ਪਹਿਲਾਂ ਮੈਂ ਗੁੱਡ ਆਫਲਾਨ ਜਾਣਾ ਪੈਂਦਾ ਜਿਹੜੀ ਜਿਹਾੜੀ ਕੋਰਦੀ ਜਾਂਦੀ ਜੇ ਉਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜੇ ਜੇ ਇਸ ਗੱਲ ਤੇ ਕੋਈ ਕੰਟਰੋਲ ਨਾ ਕੀਤਾ ਗਿਆ ਉਹ ਸਮਾਂ ਆ ਸਕਦਾ ਸਾਰੇ ਕਰਨ ਕੰਨੀ ਜੰਗੀਆਂ ਏਜੰਸੀ ਸਰ ਸਾਡੇ ਵਿੱਚ ਅੱਜ ਮੌਜੂਦ ਨੇ ਰਾਵਾਂ ਮੈਡਮ 15-20 ਮਿੰਟ ਪਹਿਲਾਂ ਇਹਨਾਂ ਦੇ ਹੋਇਆ ਇਨਸੀਡੈਂਟ ਬੇਟਾ ਜੀ ਤੁਸੀਂ ਜਰਾ ਸ਼ੇਅਰ ਕਰੋ ਪਲੀਜ਼ आज इनका रिपोर्ट आया है कि तो ये तो सर फिलहाल ये तो चंद पीसीआर दस्ते उठ नासी क्या उन्होंने उन्होंने इमीडिएट इफेक्ट ये बड़ी सीरियसली लिया थी पी साहब ने उन्होंने इमीडिएट ऑफ डे बंदा की ड्यूटी लाती भी है मेनू 24 घंटे बंदे चाहिए सर ये ऑफिस per la città. हां हूनेगी दरवाजा नहीं थोड़े से पैसे, पैसे, पैसे पांच छे सिलेंडर छे सिलेंडर पैसे छह सात हजार रुपया मैं हले पूरा नहीं मैं पता हले गए बस मैं आ रही थी फोन आया अपने सिलेंडर नहीं ਯਾਹੀ ਲੱਗ ਰਹੀ ਹੈ ਨੇ ਉਹ ਕਹਿੰਦਾ ਉਹਨਾਂ ਕੋਲ ਗਨ ਸੀ ਜਾਂ ਕੀ ਸੀ ਕਿ ਕਹਿੰਦਾ ਉਹ ਦਿਖਾਈ ਮੈਨੂੰ ਮੈਂ ਜਦ ਦੱਸਿਆ ਮੈਨੂੰ ਹਲੇ ਆਈ ਕਾਲ ਆਈ ਆਵ ਟੋਲਡ ਮਾਈ ਸਨ ਟੂ ਟਾਕ ਟੂ ਹਿਮ ਐਂਡ ਲੈਟ ਮੀ ਪਰ ਵੈਪਨ ਸੀ ਉਹਨਾਂ ਕੋਲ ਵੈਪਨ ਸੀ ਉਹ ਕਹਿ ਰਿਹਾ ਤੁਸੀਂ ਕਲੀਅਰ ਕਰਦੇ ਹੋ ਵੈਪਨ ਸੀ ਕੋਈ ਉਹ ਕਹਿ ਰਿਹਾ ਕਿ ਉਹਦੇ ਕੋਲ ਹਥਿਆਰ ਸੀ ਕੋਰੇ ਮੈਨੂੰ ਡਰਾਇਆ ਔਰ ਮੈਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦੇ ਘਰ ਸਿਲੰਡਰ ਦੇਣਾ ਸੀ ਉਹਨਾਂ ਨੇ ਕਹਿੰਦਾ ਗੇਟ ਬੰਦ ਕਰ ਲਿਆ ਆਪਣਾ ਨਾ ਅੰਦਰ ਨਹੀਂ ਜਾ ਸਕਿਆ